ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ YouTube channel Friends poultry farm ਤੇ। ਅੱਜ ਦੇ ਵਲੌਗ 'ਚ ਤੁਹਾਨੂੰ ਦੱਸਦੇ ਹਾਂ, ਆ ਫੀਡ ਆ, ਪਹਿਲਾਂ ਇਹਨਾਂ ਨੂੰ ਅਖਬਾਰਾਂ ਤੇ ਪਾਈ ਸੀਗੀ ਪਹਿਲੇ ਦਿਨ, ਹੁਣ ਇਹਨਾਂ ਭਾਂਡਿਆਂ 'ਚ ਪਾ ਕੇ ਇਹਨਾਂ ਤੇ ਸ਼ੁਰੂ ਕੀਤੀ ਹੋਈ ਹੈ। ਤੇ ਅੱਜ ਪੜਦਾ ਇੱਕ ਸਾਈਡ ਵਾਲੇ ਤੇ ਆ ਤਿੰਨਾਂ ਸਾਈਡਾਂ ਵਾਲੇ ਥੋੜ੍ਹੇ ਥੋੜ੍ਹੇ ਚੱਕ ਤੇ ਸੀਗੇ, ਕਿਉਂਕਿ ਟੈਂਪਰੇਚਰ ਜ਼ਿਆਦਾ ਹੋਇਆ ਵਾ। ਵੈਸੇ ਹੀ ਗਰਮੀ ਬਹੁਤ ਆ, ਗਰਮੀ ਵੀ ਰੱਬ ਐਰਕੀ ਕਸੂਤੀ ਕਰੀ ਫਿਰਦਾ ਮੇਰੇ ਹਿਸਾਬ ਨਾਲ ਝੋਨਿਆਂ ਝਾਨਿਆਂ ਦਾ। ਪਤਾ ਨਹੀਂ ਰੱਬ ਵੀ ਵੋਟਾਂ ਕਰਕੇ ਪੂਰਾ ਗਰਮੈਸ਼ 'ਚ ਹੋਇਆ ਫਿਰਦਾ, ਜਿਵੇਂ ਇਲੈਕਸ਼ਨਾਂ ਦੇ ਕੰਮ ਜ਼ੋਰਾਂ 'ਤੇ ਚੱਲੀ ਜਾਂਦੇ, ਸਾਰਾ ਗਰਮੈਸ਼ 'ਚ ਹੀ ਆ ਕੰਮ। ਤੇ ਵੈਸੇ ਸਰਪੰਚਾਂ ਵਾਸਤੇ ਤਾਂ ਥੋੜ੍ਹੀ ਗਰਮੀ ਔਖਾ ਲੱਗਦਾ, ਕਿਉਂਕਿ ਪਾਰਟੀ ਦੇ ਵਿੱਚ ਬੀਰਾਂ ਸ਼ੀਰਾਂ ਵੀ ਚੱਲਣਗੀਆਂ, ਬਰਫ਼ ਵੀ ਲਿਆਉਣੀ ਪਊਗੀ।
ਬਰਫ ਵੀ ਲਿਆਉਣੀ ਪਊ।
ਤੇ ਆਪਾਂ ਨੂੰ ਵੀ ਚੱਲ ਔਖਾ ਹੀ ਆ ਝੋਨੇ ਦਾ ਵੀ, ਹੁਣ ਪੱਕਦੇ ਆ ਝੋਨੇ ਤੇ ਥੋੜ੍ਹਾ ਜਿਹਾ ਨੁਕਸਾਨ ਕਰ ਸਕਦੀ ਗਰਮੀ। ਚਲੋ ਵੈਸੇ ਰੱਬ ਦੇ ਰੰਗ ਆ, ਕੁਛ ਵੀ ਹੋ ਸਕਦਾ, ਜੋ ਆਪ ਮਰਜ਼ੀ ਆ ਉਹਦੀ। ਆਪਾਂ ਉਹਦੇ ਕੰਮ ਲਈ ਧਿਆਨ। ਅੱਜ ਬਈ ਆ ਲਾਸਟ ਦਿਨ ਸੀਗਾ ਜਿਹੜੀ ਆ ਦਵਾਈ ਦਾ ਮੈਡੀਸਨ ਚਲਾਤੀ ਸੀਗੀ ਇਹਨਾਂ ਨੂੰ, ਤੇ ਹੁਣ ਇਹਨਾਂ 'ਚ ਆ ਫੀਡ ਆ। ਤੇ ਬੱਚੇ ਵੈਸੇ ਠੀਕ ਠਾਕ ਆ ਪੂਰੇ ਐਨ। ਟੈਂਪਰੇਚਰ ਹੁਣ ਤਾਂ ਬਸ ਇਹਨਾਂ ਨੂੰ ਜ਼ਿਆਦਾ ਨਹੀਂ, ਅੱਸੀ ਕੁ ਫਾਰਨਹੀਟ ਚਾਹੀਦਾ। ਪਹਿਲੇ ਤਿੰਨ ਕੁ ਦਿਨ ਇਹਨਾਂ ਨੂੰ ਨੱਬੇ ਪਚਾਨਵੇਂ ਇੰਨਾ ਕੁ ਮੇਨਟੇਨ ਕਰਕੇ ਰੱਖਣਾ ਪੈਂਦਾ, ਹੁਣ ਅੱਸੀ ਜਾਂ ਪਚਾਸੀ ਇੰਨਾ ਕੁ ਠੀਕ ਠਾਕ ਇਹਦੇ 'ਚ ਵਧੀਆ ਰਹਿੰਦੇ, ਰਿਲੈਕਸ ਰਹਿੰਦੇ ਆ। ਆਹ ਵੀ ਥੋੜ੍ਹਾ ਜਿਹਾ ਅੱਜ ਥੱਲੇ ਨੂੰ ਸਰਕਾਤਾ ਸੀਗਾ ਪਰਦਾ ਜਿਹੜਾ ਪੱਲੀ ਵਾਲਾ, ਤੇ ਬਾਕੀ ਜਿਹੜੇ ਤਰਪਾਲਾਂ ਵਾਲੇ ਆ ਉਹ ਤਾਂ ਚੱਕਤੇ ਸੀ। ਤੇ ਫੀਡ ਦੇ ਤਕਰੀਬਨ ਦੋ ਕੁ ਗੱਟੇ ਖਾ ਜਾਂਦੇ ਇਹ ਹੁਣ। ਆਪਣਾ ਹੈਗਾ ਇਹ ਸਾਢੇ ਕੁ ਪੰਜ ਹਜ਼ਾਰ chicks ਹੈਗਾ ਇਹ। ਦੋ ਗੱਟੇ ਖਾ ਕੇ ਤੇ ਚੌਵੀ ਘੰਟਿਆਂ ਬਾਅਦ ਫੇਰ ਪਾ ਦਈਦੇ ਦੂਜੇ ਦਿਨ। ਤੇ ਬਾਕੀ ਹੁਣ ਬੱਚਾ ਸਾਰਾ ਠੀਕ ਠਾਕ ਆ, ਭੱਜੇ ਫਿਰਦੇ ਆ। ਤੇ ਕੱਲ੍ਹ ਨੂੰ ਹੁਣ ਪਾਣੀ ਵਾਲੇ ਵੀ ਦੂਜੇ ਡਰਿੰਕਰ ਚਾਲੂ ਕਰ ਦੇਣੇ ਆ ਆਟੋਮੈਟਿਕ, ਜਿਨ੍ਹਾਂ ਨਾਲ ਪਾਣੀ ਚੱਲੀ ਜਾਂਦਾ। ਥੋੜ੍ਹੇ ਦਿਨ, ਤਿੰਨ ਚਾਰ ਦਿਨ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀਗੀ ਪਾਣੀ ਪੂਣੀ ਪਾਉਣ ਦੀ, ਖੇਚਲ ਵੱਧ ਕਰਨੀ ਪੈਂਦੀ ਹੈ। ਫਿਰ ਥੋੜ੍ਹਾ ਜਿਹਾ ਕੱਲ੍ਹ ਤੋਂ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ, ਫਿਰ ਪਾਣੀ ਆਟੋਮੈਟਿਕ ਹੋ ਜਾਊਗਾ। ਤੇ ਉਹ ਵੀ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ, ਡਰਿੰਕਰ ਲਾਵਾਂਗੇ। ਤੇ ਬਾਕੀ ਸਾਰੇ ਭਰਾਵੋ ਜੁੜੇ ਰਹੋ ਨਾਲ, ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਰਿਕੁਐਸਟ ਹੈ, ਬਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਰ ਦਿਓ। ਜਿਵੇਂ ਸਾਰੇ ਕਹਿੰਦੇ ਹੁੰਦੇ ਸਬਸਕ੍ਰਾਈਬ ਕਰ ਦਿਓ, ਨਾਲੇ ਲਾਈਕ ਸ਼ੇਅਰ ਕਰ ਦਿਓ। ਸਾਡਾ ਚੈਨਲ ਵੀ ਭਰਾਵੋ ਸਬਸਕ੍ਰਾਈਬ ਕਰ ਦਿਓ। ਤੇ ਸਾਨੂੰ ਬਈ ਜ਼ਿਆਦਾ ਕਹਿਣਾ ਨਹੀਂ ਆਉਂਦਾ, ਚਲੋ। ਤੇ ਅਸੀਂ ਤਾਂ ਕੰਮ ਦੀ ਵੀਡੀਓ ਪਾਉਣੀ ਆ ਬਸ, ਹੌਸਲਾ ਮਿਲਦਾ ਰਹਿੰਦਾ ਤੁਹਾਡਾ।
ਲਓ ਦੋਸਤੋ, ਅੰਦਰ ਚੱਲਦੇ ਆ ਹੁਣ, ਦੇਖਦੇ ਆ ਕੀ ਕਰਨ ਕਰਦੇ ਆ ਬੰਦੇ ਆਪਣੇ ਸਾਫ ਸਫਾਈਆਂ। ਪਾਣੀ ਚੇਂਜ ਕਰਦਾ ਪਹਿਲੋਂ, ਜਦੋਂ ਇਹਨਾਂ ਨੂੰ ਸਾਫ਼ ਕਰਨਾ ਡੱਬਿਆਂ ਨੂੰ, ਫਿਰ ਨਵਾਂ ਪਾਣੀ ਜਿਹੜਾ ਦੁਬਾਰਾ ਜਿਹੜਾ ਸਾਫ਼ ਪਾਣੀ Antibiotic ਵਾਲਾ ਉਹ ਤੋਂ ਬਾਅਦ 'ਚੋਂ ਪਾਉਣਾ ਉਹ। ਇੱਕ ਆਹ ਜਿਹੜਾ ਪਹਿਲੋਂ ਪਰਦਾ ਲਾਇਆ ਸੀਗਾ ਉਹ ਵੀ ਖੋਲ੍ਹਤਾ ਅੱਜ, ਚੱਕਤਾ ਇਹ। ਇੱਕ ਬੰਦਾ ਹੋਰ ਆ ਗਿਆ ਸਾਡਾ। ਚੱਲ ਲਓ ਵੀ ਦੋਸਤੋ, ਦਵਾਈ ਪਾਉਣ ਲੱਗੇ ਚੂਚਿਆਂ ਨੂੰ। ਇਹ ਹੁੰਦੀ ਕਾਹਦੀ ਆ?
Antibiotic
Antibiotic.
ਤਿੰਨ ਦਿਨ ਚਲਾਉਣੀ ਸੀ, ਅੱਜ ਲਾਸਟ ਦਿਨ।
ਅੱਛਾ, ਤਿੰਨ ਦਿਨ ਚੱਲਦੀ ਦੋਸਤੋ ਇਹ, ਅੱਜ ਲਾਸਟ ਆ। ਲਓ, ਇੱਕ ਸਫਾਈਆਂ ਚੱਲ ਰਹੀਆਂ ਤਾਂ ਟੈਂਕੀ ਦੀਆਂ, ਉਹ ਵੀ ਦਿਖਾ ਕੇ ਲਿਆਉਂਦੇ ਤੁਹਾਨੂੰ।
ਰੋਕ ਦੇ, ਰੋਕ ਦੇ, ਰੋਕ ਲਾ, ਰੋਕ ਲਾ, ਰੋਕ ਲਾ।
ਪਾਣੀ ਛੱਡਿਆ ਵਾ,
ਆ ਵਿੱਚ ਫਿਰਦਾ ਬੰਦਾ ਵਾੜਿਆ ਹੋਇਆ।
ਪਾਣੀ ਛੱਡਿਆ ਵਾ।
ਨਹੀਂ ਨਹੀਂ ਬੰਦ ਆ ਪਾਣੀ ਤਾਂ।
ਆਹ ਰੁ ਰੁ ਜੇ ਕਾਹਤੋਂ ਕਰਦਾ ਵਾ ਬਾਈ?
ਫਾਰਮ ਦਾ ਵਿਊ ਉੱਪਰੋਂ।
ਰੂਜਾ ਵਾ।
ਅੱਜ ਸਾਡੀ ਮੋਟਰ ਯਾਰ ਖਰਾਬ ਹੋ ਗਈ ਸੀਗੀ। ਮੋਟਰ ਖਰਾਬ ਹੋਣ ਕਰਕੇ ਦੋ ਦਿਨ ਖੱਜਲ ਖੁਆਰੀ ਥੋੜ੍ਹੀ ਹੋ ਗਈ ਸੀਗੀ। ਤੇ ਆਹ ਡਿਲੀਵਰੀ, ਇਹ ਦੋਨੇ ਮੋਟਰਾਂ ਇਹਦੇ ਇੱਕ ਬੋਰ 'ਚ ਹੀ ਪਾਈਆਂ ਕਰਕੇ ਨਾ ਥੋੜ੍ਹਾ ਜਿਹਾ ਪਰੇਸ਼ਾਨੀ ਆ ਜਾਂਦੀ ਆ। ਜਿਹੜੀ ਛੋਟੀ ਮੋਟਰ ਆ ਫਾਰਮ ਵਾਸਤੇ ਉਹ ਵੀ ਅਤੇ ਵੱਡੀ ਮੋਟਰ ਉਹ ਦੋਨੇ ਇੱਕ ਹੀ ਬੋਰ 'ਚ ਪਾਈਆਂ ਕਰਕੇ ਥੋੜ੍ਹਾ ਜਿਹਾ। ਆਹ ਦੇਬੀ ਬਾਈ ਆ ਮਿਸਤਰੀ ਸਾਹਿਬ ਮੋਟਰਾਂ ਵਾਲੇ। ਅਤੇ ਇਹ ਤੋਂ ਬਾਅਦ ਤੁਹਾਨੂੰ ਚੈੱਕਸ ਆਪਣੇ ਪੂਰੇ ਵਧੀਆ ਸੈੱਟ ਆ ਮਾਹੌਲ। ਅਤੇ ਆਟੋਮੈਟਿਕ ਆ ਡਰਿੰਕਰ ਚਲਾਤੇ ਸੀ ਪਾਣੀ ਵਾਲੇ, ਹੁਣ ਪਾਣੀ ਦੇ ਥੋੜ੍ਹਾ ਜਿਹਾ ਪਰੇਸ਼ਾਨੀ ਘੱਟ ਗਈ ਆ। ਇਹ ਪਾਣੀ ਦੀ ਜ਼ਿਆਦਾ ਨਿਗਾਹ ਰੱਖਣੀ ਪੈਂਦੀ ਸੀਗੀ ਅਤੇ ਹੁਣ ਟੈਂਕੀ ਭਰ ਕੇ ਆਪੇ ਚੱਲੀ ਜਾਂਦਾ। ਜਿਹੜੀ ਕੋਈ ਮੈਡੀਸਨ ਆ, ਕੋਈ ਦਵਾਈ ਵਗੈਰਾ ਕੁਛ ਵੀ ਇਹਨਾਂ 'ਚ ਪਾ ਦਿੰਦੇ ਹਾਂ। ਅਤੇ ਫੀਡਰ ਵੀ ਵੱਡੇ ਲਾਤੇ ਸੀਗੇ, ਇਹਨਾਂ 'ਚੋਂ ਤਿੰਨ ਤੋਂ ਚਾਰ ਗੱਟੇ ਜਿਹੜੇ ਫੀਡ ਦੇ ਆ ਉਹ ਪੈ ਜਾਂਦੇ ਆ। ਅਤੇ ਚੌਵੀ ਘੰਟੇ ਇਹਨਾਂ ਦਾ ਸਾਰਾ ਸਾਜੋ ਸਮਾਨ ਉਹ ਚੱਲੀ ਜਾਂਦਾ। ਵੈਸੇ ਯਾਰ ਕਿ ਗਰਮੀ ਵਾਕਈ ਬਹੁਤ ਜ਼ਿਆਦਾ ਪੈਂਦੀ ਹੈ, ਨਹੀਂ ਇਹਨਾਂ ਦਿਨਾਂ 'ਚ ਅੱਗੇ ਇੰਨਾ ਇਹਨਾਂ ਨੂੰ ਪਰਦੇ ਥੋੜ੍ਹੇ ਥੋੜ੍ਹੇ ਦੂਜੇ ਵੀ ਅੱਜ ਥੱਲੇ ਕਰਤੇ ਆ। ਥੋੜ੍ਹੀ ਥੋੜ੍ਹੀ ਹਵਾ ਕ੍ਰੋਸ ਹੋਣ ਹੋਣ ਲੱਗ ਗਈ, ਥੋੜ੍ਹੀ ਗਰਮੀ ਮੰਨਦੀ ਸੀ। ਗਰਮੀ ਦਸਵੇਂ ਮਹੀਨੇ 'ਚ ਜਾ ਕੇ ਅੱਗੇ ਇੰਨੀ ਪੈਂਦੀ ਨਹੀਂ ਹੁੰਦੀ, ਐਤਕੀ ਮੇਰਾ ਖਿਆਲ ਥੋੜ੍ਹੀ ਜ਼ਿਆਦਾ ਪਈ ਜਾਂਦੀ ਹੈ। ਅਤੇ ਫਿਰ ਵੀ ਇਹਨਾਂ ਦਾ ਟੈਂਪਰੇਚਰ ਚਲੋ ਥੋੜ੍ਹਾ ਮੇਨਟੇਨ ਰੱਖਣਾ ਪੈਂਦਾ। ਰਾਤ ਨੂੰ ਇਹਨਾਂ ਨੂੰ ਸ਼ਾਮ ਨੂੰ ਪਰਦੇ ਚੜ੍ਹਾ ਲੈਂਦੇ ਹਾਂ ਅਤੇ ਇਸ ਮੌਕੇ ਸੁਬਾਹ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਥੱਲੇ ਕਰ ਦਈਦਾ। ਬਾਕੀ ਬੱਚੇ ਸਾਰੇ ਠੀਕ ਠਾਕ ਆ। ਮੋਰਟੈਲਿਟੀ ਵੀ ਦੋ ਤਿੰਨ ਦਿਨ ਜ਼ਿਆਦਾ ਹੋਈ ਸੀਗੀ, ਹੁਣ ਰੁਕੀ ਆ। ਹੁਣ ਤਾਂ ਦੋ ਚਾਰ ਬਸ ਇੰਨੇ ਕੁ ਹੋ ਜਾਂਦੇ ਆ। ਵੈਸੇ ਬਾਕੀ ਸਾਰਾ ਕੁਝ ਠੀਕ ਠਾਕ ਆ।
ਹਾਂ ਵੀ ਹਨੇਰਾ ਹੋ ਗਿਆ, ਹੋ ਚੱਲਿਆ ਥੋੜ੍ਹਾ ਥੋੜ੍ਹਾ। ਹਾਂ, ਸਾਡਾ ਡੌਗ ਬੈਠਾ।
ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ ਮਟਨ ਬਣ ਰਿਹਾ, ਮਟਕਾ ਚਿਕਨ, ਮਟਕਾ ਮਟਨ, ਚਿਕਨ ਨਹੀਂ ਸੌਰੀ। ਐਂਟਰਟੇਨਮੈਂਟ ਦਾ ਵੀ ਪ੍ਰਬੰਧ ਆ।